ਜਿਹੜੀ 26 ਜਨਵਰੀ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਜੋ ਬੇਅਦਬੀ ਹੋਈ ਆ, ਅਸੀਂ ਮੰਗ ਸਾਡੀ ਇਹ ਹੈ ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਕਿ ਲੋਕ ਕਹਿੰਦੇ ਆ ਵੀ ਉਹ ਪਾਗਲ ਆ ਜਾਂ ਮੈਂਟਲ ਆ, ਇਦਾਂ ਦੀਆਂ ਗੱਲਾਂ ਕਰਦੇ ਆ, ਪਰ ਜੇ ਇਦਾਂ ਦਾ ਮੈਂਟਲ ਆ ਤਾਂ ਕੋਈ ਉਹਨੇ ਹੋਰ ਕਾਂਡ ਕਿਉਂ ਨਹੀਂ ਕੀਤਾ?
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਅੰਮ੍ਰਿਤਸਰ ਵਿਖੇ ਮੂਰਤੀ ਦੀ ਬੇਅਦਬੀ ਕਰਨ ਤੋਂ ਬਾਅਦ ਪੂਰੇ punjab ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਔਰ ਦਲਿਤ ਸਮਾਜ ਸੜਕਾਂ ਤੇ ਹੈ ਔਰ ਲੁਧਿਆਣਾ ਦੇ ਜਲੰਧਰ ਬਾਈਪਾਸ ਜਿਹੜਾ ਨੈਸ਼ਨਲ ਹਾਈਵੇ ਹੈ, ਉਹ ਪੂਰੀ ਤਰ੍ਹਾਂ ਜਾਮ ਹੈ ਔਰ ਪੁਲ ਤੋਂ ਲੈ ਕੇ ਥੱਲੇ ਤੱਕ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰੀ ਤਰ੍ਹਾਂ ਕਈ ਕਈ ਕਿਲੋਮੀਟਰ ਤੱਕ ਜਾਮ ਹੈ ਔਰ ਰੋਸ ਵੇਖਣ ਨੂੰ ਮਿਲ ਰਿਹਾ punjab ਸਰਕਾਰ ਦੇ ਖਿਲਾਫ, ਕਿਉਂਕਿ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਜਿੰਨੀਆਂ ਵੀ ਮੂਰਤੀਆਂ ਨੇ, ਉਹਨਾਂ ਦੀ ਸੁਰੱਖਿਆ ਕੌਣ ਕਰੇਗਾ, ਇਹ ਸਵਾਲ ਦਲਿਤ ਸਮਾਜ ਕਰ ਰਿਹਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਸਾਹਮਣੇ ਆਈ, ਉਸ ਤੋਂ ਬਾਅਦ ਪੂਰੇ punjab ਦੇ ਕਈ ਜ਼ਿਲ੍ਹੇ ਦਲਿਤ ਸਮਾਜ ਨੇ ਅੱਜ ਬੰਦ ਦੀ ਕਾਲ ਦਿੱਤੀ ਸੀ ਔਰ ਲੁਧਿਆਣਾ ਦੇ ਵਿੱਚ ਇਹ ਤਸਵੀਰਾਂ ਨਜ਼ਰ ਆ ਰਹੀਆਂ, ਚਾਹੇ ਉਹ ਬਾਜ਼ਾਰਾਂ ਦੀ ਗੱਲ ਕਰੀਏ, ਦੁਕਾਨਾਂ ਦੀ ਗੱਲ ਕਰੀਏ, ਚਾਹੇ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਮੁਕੰਮਲ ਤੌਰ ਤੇ ਜਿਹੜੀ ਆਵਾਜਾਈ ਆ ਪੂਰੀ ਤਰ੍ਹਾਂ ਠੱਪ ਹੈ ਔਰ ਸ਼ਾਮ ਨੂੰ 5 ਵਜੇ ਤੱਕ ਇਹ ਦਲਿਤ ਸਮਾਜ ਵੱਲੋਂ ਰੋਸ ਵਜੋਂ ਇਹ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ। ਰੋਸ਼ punjab ਸਰਕਾਰ ਦੇ ਖਿਲਾਫ ਹੈ, punjab ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ punjab ਦੇ ਵਿੱਚ ਜਿੰਨੀਆਂ ਵੀ ਬਾਬਾ ਸਾਹਿਬ ਅੰਬੇਡਕਰ ਦੀਆਂ ਮੂਰਤੀਆਂ ਨੇ, ਉਹਨਾਂ ਦੀ ਸੁਰੱਖਿਆ ਕੌਣ ਕਰੇਗਾ, ਇਹੀ ਸਵਾਲ ਕੀਤੇ ਜਾ ਰਹੇ ਨੇ। ਉਸ ਵੇਲੇ ਪੁਲਿਸ ਸੁਰੱਖਿਆ ਕਿੱਥੇ ਸੀ ਜਦੋਂ ਅੰਮ੍ਰਿਤਸਰ ਦੇ ਵਿੱਚ ਉਹ ਘਟਨਾ ਵਾਪਰੀ? ਸੋ NSA ਲਾਉਣ ਦੀ ਮੰਗ ਕੀਤੀ ਜਾ ਰਹੀ ਹੈ ਦਲਿਤ ਸਮਾਜ ਵੱਲੋਂ ਔਰ ਪੂਰੀ ਤਰ੍ਹਾਂ ਰੋਸ਼ ਵੇਖਣ ਨੂੰ ਮਿਲ ਰਿਹਾ। ਔਰ ਪੂਰੀ ਤਰ੍ਹਾਂ ਇਹ ਜਿਹੜਾ ਨੈਸ਼ਨਲ ਹਾਈਵੇ ਹੈ, ਪੂਰੀ ਤਰ੍ਹਾਂ ਜਾਮ ਹੈ। ਜਿਹੜੇ ਲੋਕ ਇੱਥੇ ਖੜੇ ਨੇ ਦਲਿਤ ਸਮਾਜ ਨਾਲ ਜੁੜੇ, ਕੀ ਮੰਗ ਕੀ ਹੈ? ਤੁਸੀਂ ਲਗਾਤਾਰ ਅੱਜ ਸੜਕ
ਮੰਗ ਹੈ ਜੀ, ਜਿਹੜੀ 26 ਜਨਵਰੀ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਜੋ ਬੇਅਦਬੀ ਹੋਈ ਆ, ਅਸੀਂ ਮੰਗ ਸਾਡੀ ਇਹ ਹੈ ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਇਦਾਂ ਦਾ ਜੋ ਦੁਬਾਰਾ ਕੋਈ ਇਦਾਂ ਦਾ ਕਦਮ ਨਾ ਚੱਕ ਸਕੇ। ਲੋਕ ਕਹਿੰਦੇ ਆ ਵੀ ਉਹ ਪਾਗਲ ਆ ਜਾਂ ਮੈਂਟਲ ਆ, ਇਦਾਂ ਦੀਆਂ ਗੱਲਾਂ ਕਰਦੇ ਆ, ਪਰ ਜੇ ਇਦਾਂ ਦਾ ਮੈਂਟਲ ਆ ਤਾਂ ਕੋਈ ਉਹਨੇ ਹੋਰ ਕਾਂਡ ਕਿਉਂ ਨਹੀਂ ਕੀਤਾ? ਉਹਨੇ ਬਾਬਾ ਸਾਹਿਬ ਨਾਲ ਹੀ ਕਿਉਂ ਜਾ ਕੇ ਇਹ ਕੰਮ ਕੀਤਾ ਜੀ? ਇਸ ਕਰਕੇ ਸਾਡੀ ਮੰਗ ਹੈ ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਬਾਕੀ ਜੋ ਵੀ ਹੈ ਉਹਨੂੰ ਸਜ਼ਾ ਦਿੱਤੀ ਜਾਵੇ।
ਸੋ ਅੱਜ ਸ਼ਾਮ ਤੱਕ ਇਹ 5 ਵਜੇ ਤੱਕ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ, ਕਿਉਂਕਿ ਇਹ ਤਸਵੀਰਾਂ ਲੁਧਿਆਣਾ ਦੇ ਜਲੰਧਰ ਬਾਈਪਾਸ ਹਾਈਵੇ ਦੀਆਂ ਨੇ ਔਰ ਜਿੰਨੇ ਵੀ ਟ੍ਰੈਫਿਕ ਦੇ ਵਿੱਚ, ਚਾਹੇ ਉਹ ਸਰਕਾਰੀ ਬੱਸਾਂ ਨੇ, ਪ੍ਰਾਈਵੇਟ ਹੈ, ਪੂਰੀ ਤਰ੍ਹਾਂ ਆਵਾਜਾਈ ਠੱਪ ਹੈ। ਪਰ ਜਿਹੜੀ ਐਮਰਜੈਂਸੀ ਸੇਵਾਵਾਂ ਨੇ, ਚਾਹੇ ਉਹ ਐਂਬੂਲੈਂਸ ਹੈ, ਚਾਹੇ ਉਹ ਸਕੂਲੀ ਬੱਸਾਂ ਨੇ, ਚਾਹੇ ਗੱਡੀਆਂ ਦੇ ਵਿੱਚ ਜਿਹੜੇ ਮਰੀਜ਼ ਪਰਿਵਾਰ ਲੈ ਕੇ ਜਾਂਦੇ ਨੇ ਹਸਪਤਾਲਾਂ ਦੇ ਵਿੱਚ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਸੋ ਜਿੰਨੇ ਜਲੰਧਰ ਬਾਈਪਾਸ ਲੁਧਿਆਣਾ ਦੇ ਨੈਸ਼ਨਲ ਹਾਈਵੇ ਤੋਂ ਫਲਾਈਓਵਰ ਗੁਜ਼ਰਦੇ ਨੇ, ਲੰਬੀਆਂ ਲੰਬੀਆਂ ਜਿਹੜੇ ਜਾਮ ਦੇ ਵਿੱਚ ਕਤਾਰਾਂ ਨੇ, ਚਾਹੇ ਬੱਸਾਂ ਦੀ, ਚਾਹੇ ਉਹ ਜਲੰਧਰ ਤੋਂ ਜਿਹੜੇ ਲੋਕ ਆ ਰਹੇ ਨੇ, ਕਿਉਂਕਿ ਇਹ ਜਲੰਧਰ ਪਾਸਿਓਂ ਜਿਹੜਾ ਨੈਸ਼ਨਲ ਹਾਈਵੇ ਲੁਧਿਆਣਾ ਵੱਲ ਐਂਟਰ ਕਰਦਾ, ਲੁਧਿਆਣੇ ਤੋਂ ਦਿੱਲੀ ਵੱਲ ਐਂਟਰ ਕਰਦਾ, ਪੂਰੀ ਤਰ੍ਹਾਂ ਜਿਹੜਾ ਹੈ ਉਹ ਚਾਰੋਂ ਪਾਸੇ ਜਾਮ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.